ਹੈ।
ਮਾਰਨਾ ਨੀ, ਮੇਰਾ ਮੁੰਡਾ ਬੇਹੋਸ਼ ਹੋ ਗਿਆ।
ਉਹ ਆਂਹਦੇ ਪੁਲਿਸ ਕਾਰਵਾਈ ਕਰਦੀ, ਪੁਲਿਸ ਕਾਹਦੀ ਕਾਰਵਾਈ ਕਰਦੀ?
ਇਹਨੂੰ ਵੀ ਮਾਰਿਆ, ਇਹਨੂੰ ਵੀ ਮਾਰਿਆ।
ਪੁਲਿਸ ਸਾਰੀ
ਮੈਂ ਡਾਂਗ ਨਾਲ ਗਈ, ਉਹਨੇ ਤੇ ਮਰ ਗਿਆ ਮੁੰਡਾ ਮੇਰਾ ਨੀ, ਉਹਨਾਂ ਮਾਰ ਦਿੱਤਾ।
ਉਹ ਕੋਈ ਨਹੀਂ, ਮਰ ਗਿਆ ਤੇ ਮਾਰਾਂਗੇ ਅਸੀਂ, ਪੁਲਿਸ ਨੂੰ ਵੇਖਣਾ ਅਸੀਂ। ਪੁਲਿਸ
ਕੋਈ ਗੱਲ ਨਹੀਂ ਹੋਈ, ਮਰ ਜਾਣੇ ਲੋਕੇ।
ਕੋਈ ਗੱਲ ਨਹੀਂ ਹੋਈ। ਦਸ ਦਿਨ ਪਹਿਲਾਂ ਉਹ ਬੱਚੇ ਨਿੱਕੇ ਨਿੱਕਿਆਂ ਦੇ ਵੀ ਗਲ ਪਿਆ ਹੈ।
ਆਏ ਲੋਕੇ ਬੈਠੇ ਸੀ, ਲੋਕੇ ਗੜਾਸੀਆਂ ਮੁੰਡੇ ਦੇ ਸਿਰ 'ਚ ਮਾਰਤੇ, ਮਾਰ ਦਿੱਤਾ ਨੀ, ਬੇਹੋਸ਼ ਹੋ ਕੇ ਡਿੱਗ ਪਿਆ ਮੁੰਡਾ।
ਉਦੋਂ ਨਹੀਂ ਛੱਡਿਆ ਇਹਨਾਂ ਨੇ।
ਹਾਏ, ਅਸੀਂ ਛਡਾਉਣ ਆਈਆਂ, ਇਹਦੇ ਵੀ ਮਾਰੀ ਡਾਂਗ ਦੇ ਗੜਾਸੀ ਮਾਰੀ ਆ, ਮੁੰਡੇ ਦੇ ਗੜਾਸੀ ਮਾਰੀ। ਮੁੰਡੇ ਖਾਲੀ ਹੱਥੀ ਸੀ, ਕੁਛ ਨਹੀਂ ਹੈਗਾ ਸੀ ਉਹਨਾਂ ਕੋਲੋਂ।
ਸ਼ਹਿਰੋਂ ਗਏ ਉਹਦਾ ਮੋਟਰਸਾਈਕਲ ਠੀਕ ਕਰਾਏ।
ਸ਼ਹਿਰੋਂ ਆਏ ਉਹ ਤੇ ਵਿਚਾਰੇ, ਸ਼ਹਿਰੋਂ ਹੀ ਆਏ ਦੋਵੇਂ ਜਾਣੇ। ਮਗਰੋਂ ਚੋਰੀ ਮਾਰੀਆਂ ਡਾਂਗਾਂ ਨੀ, ਮੁੰਡਾ ਮਾਰ ਸੁੱਟਿਆ ਉਹਨਾਂ ਨੇ ਮੇਰਾ।
ਕੁੜੀਆਂ ਬੰਦੂਕਾਂ ਲੈ ਕੇ
ਪੁਲਿਸ ਵਾਲੇ ਰਾਤੀ ਅਸੀਂ ਤੇ ਜਾ ਕੇ ਦਰਖਾਸਤ ਦੇ ਕੇ ਆਏ, ਅਸੀਂ ਨਹੀਂ ਲੜਨਾ, ਅਸੀਂ ਨਹੀਂ ਲੜਨਾ, ਸਾਡੀ ਗੱਲ ਸੁਣ ਲਓ।
ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ।
ਕੋਈ ਪੁਲਿਸ ਵਾਲਾ ਗੱਲ ਸੁਣਨ ਨਹੀਂ ਆਇਆ ਸਾਡੀ, ਤੇ ਫਿਰ ਉਹਨਾਂ ਮੁੰਡਾ ਮਾਰਤਾ ਨੀ, ਉਹਨਾਂ ਮੁੰਡਾ ਮਾਰਤਾ ਮੇਰਾ।
ਜੇ ਰਾਤ ਪੁਲਿਸ ਨੇ ਕੋਈ ਕਾਰਵਾਈ ਕੀਤੀ ਹੁੰਦੀ। ਹੋਇਆ ਰਾਤ ਦੇ ਮੁੰਡੇ ਨੂੰ ਪਹਿਲਾਂ ਗਾਲਾਂ ਕੱਢੀਆਂ ਰੱਜ ਕੇ, ਰਫਲ ਚੁੱਕੀ ਫਿਰ ਰਜੇਸ਼ ਕੁਮਾਰ ਸਾਨੂੰ ਬਲਵੰਤ ਰਾਏ ਨਾਲ ਮੁੰਡੇ ਦੇ ਨਾਲ ਜਵਾਕ ਵੀ ਨਾਲ ਹੀ, ਕੁੜੀਆਂ ਵੀ ਨਾਲ। ਅਸੀਂ ਇਸੇ ਕਰਕੇ ਰਾਤ ਹੀ ਥਾਣੇ ਚਲੇ ਗਏ ਆ, ਰਾਤ ਜਾ ਕੇ ਦਰਖਾਸਤ ਦੇ ਕੇ ਆਏ ਆ। ਉਹ ਆਂਹਦੇ ਪਹਿਲਾਂ ਤਾਂ ਅਸੀਂ ਸਵੇਰੇ ਜਾਵਾਂਗੇ, ਫਿਰ ਸਵੇਰੇ ਕਹਿੰਦੇ ਤੁਸੀਂ ਫੋਟੋ ਸਟੇਟ ਇਹਦੀ ਕਰਾ ਕੇ ਲਿਆਓ, ਫਿਰ ਅਸੀਂ ਦਰਖਾਸਤ ਪੂਰੀ ਕਰਾਂਗੇ। ਅਸੀਂ ਫੋਟੋ ਸਟੇਟ ਕਰਾ ਕੇ ਦੋ ਸਵੇਰੇ ਫਿਰ ਦੇ ਆਏ ਆ, ਕੋਈ ਉਹਦੇ ਤੇ ਕਾਰਵਾਈ ਨਹੀਂ ਕੀਤੀ। ਆਹ ਮੁੰਡਾ ਮੇਰਾ ਮਰਨਾਊ, ਸਣੇ ਉਹਦੀਆਂ ਕੁੜੀਆਂ ਰਫਲਾਂ ਲੈ ਕੇ ਆਈਆਂ ਨਾਲ, ਸਣੇ ਬੱਚੇ ਤੇ ਮੁੰਡੇ ਮੇਰੇ ਦੇ ਨਾਲ ਇੱਕ ਹੈਗਾ ਸੌਰਭ ਮੁੰਡਾ ਪ੍ਰਕਾਸ਼ ਦਾ, ਹੁਣ ਉਹਨੂੰ ਇੱਥੇ ਲੈ ਕੇ ਆਏ ਨੇ ਸਿਵਲ ਚ। ਗੱਲ ਇਹ ਦੋ ਤਿੰਨਾਂ ਘੰਟਿਆਂ ਦੀ ਹੋ ਗਈ ਹੈ ਵੀ ਪਤਾ ਵੀ ਉਹਨੂੰ ਵੱਢ ਟੋਕ ਕੇ ਲਿਆਏ ਹੋਣੇ ਵੀ ਇਹ ਇਹਦਾ ਇਲਾਜ ਕਰਾਈਏ।
ਕੋਈ ਰੰਜਿਸ਼ ਸੀ ਪੁਰਾਣੀ?
ਜੋ ਕੋਈ ਰੰਜਿਸ਼ ਨਹੀਂ ਪੁਰਾਣੀ, ਮੌਜਰ ਹਥਿਆਰ ਹੈਗਾ, ਸਾਰੀ ਦੁਨੀਆ ਕੋਲ ਇਹੋ ਜਿਹਾ ਹਥਿਆਰ ਹੀ ਕੋਈ ਨਹੀਂ ਹੈਗਾ, ਮਾਰੂ ਹਥਿਆਰ। ਜਿਹੜੇ ਇਹੋ ਜਿਹੇ ਹਥਿਆਰ ਨੇ ਪੁ- ਪੁਲਿਸ ਨੂੰ ਪਹਿਲਾਂ ਹੀ ਜਮ੍ਹਾਂ ਕਰਨੇ ਚਾਹੀਦੇ। ਸਾਡਾ ਅੱਜ ਤੱਕ ਉਹਨੇ ਸੁਣਵਾਈ ਨਹੀਂ ਕੀਤੀ ਗੀ।
ਕਿੰਨੇ ਜਣੇ ਸੀ ਉਹ?
ਹਾਂਜੀ, ਹਰਜੇਸ਼ ਕੁਮਾਰ ਦਾ ਸਾਰਾ ਟੱਬਰ, ਉਹਦੀਆਂ ਕੁੜੀਆਂ ਵੀ ਨਾਲ ਰਫਲ ਲੈ ਕੇ ਆਈਆਂ, ਉਹਦੀ ਘਰ ਦੀ ਬੱਚੇ, ਇੱਕ ਸੌਰਵ ਪ੍ਰਕਾਸ਼ ਦਾ ਮੁੰਡਾ,
ਕਿੰਨੇ ਜਣੇ ਸੱਟ ਮਾਰਨ ਵਾਲੇ?
ਭਤੀਜਾ ਹੁੰਦਾ
ਤੇ ਪ੍ਰਕਾਸ਼ ਦਾ, ਸਾਨੂੰ ਪ੍ਰਕਾਸ਼ ਦਾ ਮੁੰਡਾ ਹੈ ਉਹ। ਹੁਣ ਉਹ ਮੇਰਾ ਬੇਟਾ ਸੌਰਵ ਕੁਮਾਰ।
ਸੱਟਾਂ ਕਿੰਨੇ ਮਾਰੀ, ਤੁਹਾਡਾ ਕੀ ਲੱਗਦਾ ਜੀ? ਤੇ ਕਿੰਨੀਆਂ ਕੁ ਸੱਟਾਂ ਮਾਰੀਆਂ?
ਹਾਂਜੀ, ਸੱਟਾਂ ਜੀ ਇਸ ਟਾਈਮ ਸੀਰੀਅਸ ਹੀ ਕੰਮ। ਅੱਗੋਂ ਵੇਖੋ ਹੁਣ ਮਹਾਰਾਜ ਦੇ ਵਾਸਤੇ, ਸਾਰਿਆਂ ਦੇ ਉੱਤੇ ਮਹਾਰਾਜ ਏ, ਮੈਂ ਨਹੀਂ ਹੈਗਾ।
ਕਾਹਦੇ ਨਾਲ ਹਮਲਾ ਕੀਤਾ ਜੀ?
ਹਾਂਜੀ, ਟਕਵੇ ਨਾਲ ਗੰਡਾਸੀਆਂ ਨਾਲ ਰਫਲ ਲੈ ਕੇ ਆਏ, ਉਹਨੇ ਜਿਹਨੂੰ ਬੰਦੇ ਪੈ ਗਏ, ਰਫਲ ਲੈ ਕੇ ਆਈ, ਜਨਾਨੀ ਲੈ ਕੇ ਆਈ, ਕੁੜੀ ਇੱਕ ਲੈ ਕੇ ਆਈ, ਮੌਜਰ ਲੈ ਕੇ ਆਏ ਨੇ।
ਕਾਹਦੇ ਨਾਲ ਹਮਲਾ ਕੀਤਾ?
ਮੇਰਾ ਮੁੰਡਾ।